ਆ ਕਿਹੜੇ ਕਿਹੜੇ ਦਿਓਰ ਨਾਲ ਐਵੇਂ ਹੁੰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਦੇਖੋ ਸਾਰੀ ਵੀਡੀਓ ਫਿਰ।
ਜੀ ਅੱਜ ਆ ਮਸ਼ੀਨ ਨੂੰ ਪਤਾ ਨਹੀਂ ਕੀ ਅੱਗ ਲੱਗ ਗਈ, ਕੱਪੜੇ ਨਹੀਂ ਧੋਂਦੀ ਪਈ।
ਅੱਛਾ, ਮਸ਼ੀਨ ਖਰਾਬ ਹੋ ਗਈ ਬਈ ਕੱਪੜੇ ਧੋਣ ਵਾਲੀ।
ਆਪਾਂ ਤਾਂ ਹੁਣ ਕੱਪੜੇ ਹੱਥਾਂ ਨਾਲ ਧੋਣੇ ਪੈਣੇ ਨੇ। ਆਪਾਂ ਐ ਕਰਦੇ ਆ, ਆਪੋ ਆਪਣੇ ਕੱਪੜੇ ਧੋ ਲੈਨੇ ਆ। ਇੰਨੇ ਕੱਪੜੇ ਮੈਂ ਇਕੱਲੇ ਕਿਵੇਂ ਧੋਊਂਗੀ?
ਅੱਛਾ।
ਆ ਚੱਕੋ ਜੀ ਤੁਹਾਡੇ ਕੱਪੜੇ, ਆ ਚੱਕ ਨਿੱਕਾ ਤੇਰੇ ਕੱਪੜੇ।
ਉਹ ਜੇ ਆਪਾਂ ਕੱਲੇ ਕੱਲੇ ਜਾਣੇ ਕੱਪੜੇ ਧੋਣ ਲੱਗ ਗਏ, ਫਿਰ ਤਾਂ ਯਾਰ ਆਪਾਂ ਸਾਰੇ ਦਿਨ 'ਚ ਕੱਪੜੇ ਹੀ ਧੋਵਾਂਗੇ। ਆਪਾਂ ਐ ਕਰਦੇ ਆ, ਸਾਰੇ ਕੱਪੜੇ ਇਕੱਠੇ ਕਰਕੇ ਰਲ ਮਿਲ ਕੇ ਕੱਪੜੇ ਧੋ ਲੈਨੇ ਆ ਯਾਰ।
ਸਹੀ ਗੱਲ ਆ ਜੀ, ਆਪਾਂ ਐ ਕਰਦੇ ਆ, ਪਹਿਲਾਂ ਮੇਰੇ ਕੱਪੜੇ ਧੋ ਲੈਨੇ ਆ, ਫਿਰ ਤੁਹਾਡੇ ਧੋ ਲਾਂਗੇ ਤੇ ਦੋਨੋਂ ਤੇਰੇ ਕੱਪੜੇ ਆਪਾਂ ਜਮੇ ਐਂਡ ਤੇ ਧੋਵਾਂਗੇ ਚੰਗੀ ਤਰ੍ਹਾਂ ਮਲ ਮਲ ਕੇ।
ਹਾਂ ਹਾਂ, ਠੀਕ ਹੈ ਭਾਬੀ।
ਲੜ ਪੈਣਗੇ ਹੁਣ ਬਈ ਜਾਣ ਕੇ।
ਤੁਹਾਡੇ ਕੱਪੜੇ ਤਾਂ ਧੋਤੇ, ਪਿੱਛੇ ਰਹਿ ਗਏ ਮੇਰੇ ਕੱਪੜੇ। ਚਲੋ ਹੁਣ ਉਹ ਵੀ ਧੋ ਦਿੰਨੇ ਆ।
ਵੇ ਤੈਨੂੰ ਨੀ ਸਾਰੀ ਉਮਰ ਅਕਲ ਆ ਸਕਦੀ, ਤੂੰ ਡੰਗਰ ਹੀ ਰਹੇਂਗਾ ਸਾਰੀ ਉਮਰ।
ਨਹੀਂ, ਜੇ ਮੈਨੂੰ ਅਕਲ ਨਹੀਂ ਹੈਗੀ, ਤੇਰੀ ਮਾਂ ਨੇ ਤੈਨੂੰ ਜ਼ਿਆਦਾ ਅਕਲ ਦਿੱਤੀ ਹੋਈ ਹੈ।
ਵੇ ਮੈਂ ਨੀ ਧੋਣੀ ਧੋਣੀ ਕੱਪੜੇ, ਆਪੇ ਧੋ ਲੈ। ਇੱਕ ਥੋੜਾ ਸਿਆਪਾ ਕਰੋ, ਉੱਤੋਂ ਤੁਹਾਡੀਆਂ ਗੱਲਾਂ ਸੁਣੋ।
ਉਹ ਜੇ ਤੈਨੂੰ ਲੋੜ ਨਹੀਂ ਹੈਗੀ, ਫਿਰ ਮੈਨੂੰ ਜ਼ਿਆਦਾ ਲੋੜ ਆ। ਮੈਂ ਤਾਂ ਆਪ ਨਹੀਂ ਧੋਂਦਾ ਕੱਪੜੇ।
ਉਹਦੇ ਵਿਚਾਰੇ ਦੇ ਕੱਪੜੇ ਨਹੀਂ ਧੋਤੇ।
ਉਹ ਮੇਰੇ ਨਾਲ ਤਾਂ ਕੱਪੜੇ ਧਵਾ ਜੋ।
ਵੇ ਤੈਨੂੰ ਦਿਖਦਾ ਨਹੀਂ ਸਾਡੀ ਲੜਾਈ ਹੋ ਗਈ, ਤੈਨੂੰ ਕੱਪੜਿਆਂ ਦੀ ਪਈ ਆ, ਆਪੇ ਧੋ ਲਾ ਆਪਦੇ ਕੱਪੜੇ।